ਯਾਰ, ਕਈ ਬੰਦੇ ਨਾ ਵਿਆਹ ਕਰਾਉਣ ਤੋਂ ਹੀ ਡਰੀ ਜਾਣਗੇ ਵੀ ਜੇ ਵਿਆਹ ਕਰਾ ਲਿਆ ਘਰ ਵਾਲੀ ਭਾਂਡੇ ਮਜਾਊ। ਐਡੀ ਗੱਲਬਾਤ ਨਹੀਂ ਵੀਰੇ, ਦਸ ਮਿੰਟ ਲੱਗਦੇ ਨੇ ਬਸ। ਹੋਰ ਹਾਂ ਯਾਰ, ਸਾਰਿਆਂ ਦੀ ਘਰ ਵਾਲੀ ਨੂੰ ਆਹ ਪਤਾ ਨਹੀਂ ਕੀ ਬਿਮਾਰੀ ਹੁੰਦੀ ਆ, ਚਾਹੇ ਤੁਸੀਂ ਲੱਖ ਰੁਪਏ ਦਾ ਮੋਬਾਈਲ ਲੈ ਕੇ ਦੇ ਦਿਓ, ਪਰ ਨਿਗਾਹ ਉਹਨਾਂ ਦੀ ਘਰ ਵਾਲੇ ਦੇ ਦਸ ਹਜ਼ਾਰ ਵਾਲੇ ਮੋਬਾਈਲ ਤੇ ਹੀ ਰਹੂਗੀ। ਕੱਲ ਮੈਨੂੰ ਛੇ ਸਾਲ ਬਾਅਦ ਮੇਰੀ ਪੁਰਾਣੀ ਸਹੇਲੀ ਦਾ ਫੋਨ ਆਇਆ। ਮੇਰੀਆਂ ਅੱਖਾਂ ਭਰ ਆਈਆਂ ਜਦ ਉਹਨੇ ਮੈਨੂੰ ਕਿਹਾ, ਮੈਂ ਐਲ I C join ਕਰ ਲਈ, ਇੱਕ ਪਾਲਿਸੀ ਲੈ ਲਓ ਪਲੀਜ਼, ਮੈਂ ਟਾਰਗੇਟ ਪੂਰਾ ਕਰਨਾ ਹੈ। ਯਾਰ, ਕਈ ਦਿਨ ਹੋ ਗਏ ਤੇ ਘਰਦਿਆਂ ਨੂੰ ਪਿੱਛੇ ਪਿਆ ਨੂੰ, ਤੂੰ ਵਿਹਲੜ, ਤੂੰ ਨਿਕੰਮਾ। ਆਪਾਂ ਹੀ ਫਿਰ ਕੱਲ ਹਿੱਕ ਜੀ ਚੌੜੀ ਕਰਕੇ ਕਹੇ ਦਿੱਤਾ। ਮੈਂ ਕਿਹਾ, ਗੱਲ ਸੁਣੋ ਓਏ, ਆ ਜਿਹੜੇ ਦਰਖਤ ਨੇ ਨਾ, ਇਹ ਮੇਰੀ ਉਹ ਕਾਰਬਨ ਡਾਈਆਕਸਾਈਡ ਕਰਕੇ ਜਿਉਂਦੇ ਨੇ, ਨਹੀਂ ਹੁਣ ਕਿੱਦਾਂ ਦੇ ਲੇਟੇ ਪਏ ਹੁੰਦੇ। ਹੁਣ ਨਹੀਂ ਕੋਈ ਬੋਲਦਾ, ਹੁਣ ਚੁੱਪ ਹੋ ਗਏ ਸਾਰੇ। ਆਹ।